ਇਹ ਜੀ ਕਿਸ਼ਤਾਂ ਦੇ ਲਈ ਸੀ ਜੀ, ਸਾਨੂੰ 8 ਲੱਖ ਰੁਪਏ 'ਚ ਗੱਡੀ ਪਈ ਸੀਗੀ।
ਕਿਸ਼ਤਾਂ ਤੇ। ਹੂੰ
ਅਜੇ ਇਹਦੀਆਂ ਕਿਸ਼ਤਾਂ ਕਲੀਅਰ ਨਹੀਂ ਹੋਈਆਂ ਹੈਗੀਆਂ।
ਹੂੰ ਗੱਡੀ ਦਾ ਜਿਹੜਾ ਨੁਕਸਾਨ ਹੈ ਉਹ ਬਿਲਕੁਲ ਹੋ ਗਿਆ ਹੋਇਆ। ਤੁਸੀਂ ਦੇਖ ਲਓ ਇੱਕ ਵਾਰ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਪੰਜਾਬ ਦੇ ਵਿੱਚ ਜੇ ਗੱਲ ਕਰੀਏ ਗਰਮੀ ਦੀ ਤਾਂ ਤਾਪਮਾਨ ਬਹੁਤ ਜ਼ਿਆਦਾ ਵਧਿਆ ਹੋਇਆ ਸੀਗਾ। ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਕਿਤੇ ਨਾ ਕਿਤੇ ਜਾ ਕੇ ਕਹਿ ਸਕਦੇ ਹਾਂ ਮੌਸਮ ਨੇ ਕਰਵਾਹਟ ਲਿੱਤੀ ਹੈ, ਮੌਸਮ ਬਦਲਿਆ, ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ, ਉਹ ਇੱਕ ਸਾਈਡ ਹੈ। ਪਰ ਪੰਜਾਬ ਦੇ ਵਿੱਚ ਤੇਜ਼ ਹਨੇਰੀ ਜਿਹੜੀ ਹੈ, ਤੇਜ਼ ਹਵਾਵਾਂ ਚੱਲੀਆਂ, ਹਨੇਰੀ ਚੱਲੀ। ਸ਼ਾਮ ਦੀ ਜੇ ਗੱਲ ਕਰੀਏ ਤਾਂ ਸ਼ਾਮ ਤੋਂ ਮੌਸਮ ਹੈ ਜਿਹੜਾ ਉਹ ਖਰਾਬ ਹੋ ਚੁੱਕਿਆ ਸੀਗਾ। ਤਾਂ ਕਈ ਜਗ੍ਹਾ ਦੇ ਉੱਤੇ ਨੁਕਸਾਨ ਦੇਖ ਸਕਦੇ ਹੋ। ਮਾਛੀਵਾੜਾ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ। ਬਿਜਲੀ ਦੇ ਜਿਹੜੇ ਖੰਭੇ ਨੇ ਉਹ ਟੁੱਟ ਚੁੱਕੇ ਨੇ। ਕਿਸ ਤਰ੍ਹਾਂ ਜਿਹੜਾ ਰੋਡ ਹੈ, ਰੋਡ ਦੇ ਉੱਤੇ ਖੰਭਾ ਲੱਗਿਆ ਹੋਇਆ ਸੀਗਾ, ਉਹ ਖੰਭਾ ਗਿਰ ਕੇ ਗੱਡੀਆਂ ਖੜੀਆਂ ਸੀਗੀਆਂ ਸੜਕ ਦੇ ਉੱਤੇ, ਗੱਡੀਆਂ ਦੇ ਉੱਤੇ ਜਾ ਵੱਜਦਾ। ਲੱਖਾਂ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਸੜ ਕੇ ਕਹਿ ਸਕਦੇ ਹਾਂ ਕਿ ਟੁੱਟ ਕੇ ਸਵਾਹ ਹੋ ਚੁੱਕੀਆਂ ਨੇ। ਦੇਖ ਸਕਦੇ ਹੋ ਇਸ ਗੱਡੀ ਦੇ ਵਿੱਚ ਇੱਕ ਬਜ਼ੁਰਗ ਵੱਲੋਂ ਫਰੂਟ ਹੈ ਜਿਹੜਾ ਉਹ ਵੇਚਿਆ ਜਾਂਦਾ ਸੀਗਾ। ਤੁਹਾਨੂੰ ਉਹ ਵੀ ਇੱਕ ਵਾਰ ਅਸੀਂ ਕੋਸ਼ਿਸ਼ ਕਰਾਂਗੇ ਸਕਰੀਨ ਦੇ ਉੱਤੇ ਤਸਵੀਰਾਂ ਦਿਖਾਉਣ ਦੀ ਕਿ ਕਿਸ ਤਰ੍ਹਾਂ ਦਾ ਜਿਹੜਾ ਨੁਕਸਾਨ ਹੈ ਗੱਡੀ ਦਾ ਉਹ ਹੋ ਚੁੱਕਿਆ। ਗੱਡੀ ਜਿਹੜੀ ਹੈ ਟੁੱਟ ਕੇ ਬਿਲਕੁਲ ਖਤਮ ਹੋ ਚੁੱਕੀ ਹੈ ਇਸ ਖੰਭੇ ਦੀ ਵਜ੍ਹਾ ਕਰਕੇ। ਦੋ ਗੱਡੀਆਂ ਇੱਥੇ ਖੜੀਆਂ ਸੀਗੀਆਂ, ਦੋਨਾਂ ਗੱਡੀਆਂ ਦੇ ਉੱਤੇ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਉਹ ਬਿਜਲੀ ਦਾ ਖੰਭਾ ਟੁੱਟਦਾ ਤੇ ਉਸ ਤੋਂ ਬਾਅਦ ਗੱਡੀ ਦੇ ਉੱਤੇ ਜਾ ਗਿਰਦਾ। ਜੇ ਗੱਲ ਕਰੀਏ ਨੁਕਸਾਨ ਦੀ, ਇਹ ਤਾਂ ਜ਼ਰੂਰ ਇੱਥੇ ਕਿਹਾ ਜਾ ਰਿਹਾ ਕਿ ਕੋਈ ਜਾਨੀ ਨੁਕਸਾਨ ਹੈ ਜਿਹੜਾ ਨਹੀਂ ਹੋਇਆ, ਪਰ ਮਾਲੀ ਨੁਕਸਾਨ ਜਿਹੜਾ ਕਾਫੀ ਹੋ ਚੁੱਕਿਆ। ਗੱਡੀ ਦੇ ਹਾਲਾਤ ਤੁਹਾਨੂੰ ਇੱਕ ਵਾਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਗੱਡੀ ਜਿਹੜੀ ਹੈ, ਗੱਡੀ ਦੀ ਛੱਤ ਦੇਖ ਸਕਦੇ ਹੋ, ਇਹ ਬਚਾ ਰਹਿ ਗਿਆ ਕਿ ਵਿੱਚ ਕੋਈ ਇਸ ਗੱਡੀ ਦੇ ਅੰਦਰ ਨਹੀਂ ਸੀ ਬੈਠਾ, ਤਾਂ ਕੋਈ ਨਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਇਹ ਦੋ ਗੱਡੀਆਂ ਸੜਕ ਦੇ ਉੱਤੇ ਖੜੀਆਂ ਸੀਗੀਆਂ, ਦੇਖ ਸਕਦੇ ਹੋ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਜਿਹੜੇ ਬਾਪੂ ਜੀ ਉਹਨਾਂ ਦੀ ਗੱਡੀ ਹੈ, ਬਾਪੂ ਜੀ ਤੁਹਾਡੀ ਗੱਡੀ ਸੀਗੀ ਇਹ?
ਹਾਂਜੀ ਹਾਂਜੀ।
ਤੇ ਕਿਵੇਂ ਕਿਵੇਂ ਹੋਇਆ, ਕਿਵੇਂ ਇਹ ਨੁਕਸਾਨ ਜਿਹਾ?
ਇਹ ਜੀ ਹਨੇਰੀ ਆਈ ਆ, ਖੰਭਾ ਉੱਪਰ ਗਿਰ ਗਿਆ ਆ ਤੇ ਅਸੀਂ ਬਾਹਰ ਖੜੇ ਆ।
ਹਾਂਜੀ, ਹਾਂ, ਤੁਸੀਂ ਇੱਥੇ ਬਾਹਰ ਸੀਗੇ ਜਦੋਂ ਕਿਵੇਂ?
ਅਸੀਂ ਬਾਹਰ ਖੜੇ ਆ। ਇੱਕ ਮੇਰੀ ਪੋਤੀ ਸੀ ਛੋਟੀ ਜੀ, ਉਹ ਇੱਥੇ ਅੰਦਰ ਵੜੀ ਸੀਗੀ, ਸਮਾਨ ਲੋਡ ਕਰ ਰਹੇ ਸੀਗੇ ਮਗਰ ਹੋ ਕੇ, ਤੇ ਖੰਭਾ ਹਨੇਰੀ ਆਈ, ਖੰਭਾ ਡਿੱਗ ਗਿਆ।
ਹਾਂ ਹਾਂ ਹੂੰ। ਤੇ ਬਚਾਅ ਹੋ ਗਿਆ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਚਾਅ ਹੋ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਹਾਂ, ਗੱਡੀ ਦਾ ਨੁਕਸਾਨ ਕਿੰਨਾ ਕੁ ਹੋ ਗਿਆ ਬਾਪੂ?
ਗੱਡੀ ਦਾ ਦੇਖ ਲਓ ਤੁਸੀਂ ਆਪ ਕਿੰਨਾ ਕੁ ਨੁਕਸਾਨ ਆ ਜੀ, ਸਾਰੀ ਗੱਡੀ ਟੁੱਟ ਗਈ ਹੈ।
ਹੂੰ ਸਾਰੀ ਗੱਡੀ।
ਬਾਕੀ ਤੁਸੀਂ ਹੱਥ
ਕਿਵੇਂ ਉਰੇ ਫਰੂਟ ਵੇਚਦੇ ਹੋ ਤੁਸੀਂ, ਕਿੱਦਾਂ?
ਫਰੂਟ ਵੇਚਦੇ ਜੀ ਔਰ ਕੇਲਾ ਵੇਚਦੇ ਸੀ।
ਹਾਂ, ਕੇਲੇ ਵੇਚਦੇ ਸੀ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੀ ਗੱਡੀ ਲਿੱਤੀ ਹੋਈ ਸੀ ਇਹ ਤੁਸੀਂ ਕਿਵੇਂ?
ਇਹ ਜੀ ਕਿਸ਼ਤਾਂ ਦੇ ਲਈ ਸੀ ਜੀ, ਸਾਨੂੰ 8 ਲੱਖ ਰੁਪਏ 'ਚ ਗੱਡੀ ਪਈ ਸੀਗੀ।
ਕਿਸ਼ਤਾਂ ਤੇ। ਹੂੰ
ਅਜੇ ਇਹਦੀਆਂ ਕਿਸ਼ਤਾਂ ਕਲੀਅਰ ਨਹੀਂ ਹੋਈਆਂ ਹੈਗੀਆਂ।
ਹੂੰ
ਅਜੇ ਵੀ ਇਹਦਾ ਲੱਖ ਰੁਪਈਆ ਸਾਡੇ 'ਤੇ ਲੋਨ ਹੈਗਾ।
ਹਾਂ, ਤੇ ਕੋਈ ਜਦੋਂ ਤੁਸੀਂ, ਜਿਵੇਂ ਤੁਸੀਂ ਦੱਸਿਆ, ਬੱਚੀ ਤੁਹਾਡੀ ਅੰਦਰ ਬੈਠੀ ਸੀ ਉਹ ਜਦੋਂ ਗਿਰਿਆ, ਕਿਵੇਂ?
ਨਹੀਂ, ਮਗਰ ਸੀ, ਮਗਰ ਬੈਠੀ ਸੀ ਕੈਬਨ 'ਚ।
ਮਗਰ ਬੈਠੀ ਸੀ। ਹਾਂ, ਤੇ ਕਿੰਨੀ ਕੁ ਬਾਪੂ ਜੀ, ਕਿਵੇਂ ਦਿਹਾੜੀ ਕਿੰਨੀ ਕੁ ਪੈ ਜਾਂਦੀ ਹੈ ਸਾਰਾ ਦਿਨ ਦੀ ਜੇ ਦੇਖੀਏ?
ਦਿਹਾੜੀ ਕੀ ਜੀ 1000-1200 ਰੁਪਇਆ ਅਸੀਂ ਕਮਾਉਂਦੇ ਹਾਂ ਰੋਜ਼ ਬਸ।
ਹਾਂ।
ਹਾਂਜੀ, ਅਸੀਂ ਮਿਹਨਤ ਕਰਕੇ ਆਪਣੀ ਰੋਟੀ ਦਾ ਸਾਧਨ ਕੀਤਾ ਹੋਇਆ ਸੀਗਾ ਤੇ ਇਹਦੀ ਕਿਸ਼ਤਾਂ ਬੜੀਆਂ ਔਖੀਆਂ ਲਾਹੀਆਂ ਸੀਗੀਆਂ ਤੇ ਹਜੇ ਫੇਰ ਸਾਡੇ 'ਤੇ ਲੋਨ ਰਹਿ ਰਿਹਾ ਹੈ।
ਹੂੰ ਹੂੰ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਸੀ?
ਅਸੀਂ ਕੋਟ ਗੰਗੂ ਦੇ ਰਹਿਣ ਵਾਲੇ ਹਾਂ।
ਕੋਟ ਗੰਗੂਰਾ।
ਹਾਂ,
ਇਹ ਉਰੇ ਮਾਛੀਵਾੜਾ ਸਾਹਿਬ ਇੰਨੀ ਦੂਰੋਂ ਆਉਂਦੇ ਸੀ ਵੇਚਣ?
ਨਹੀਂ, ਇੱਥੇ ਨੇੜੇ ਹੀ ਆ ਮਾਛੀਵਾੜਾ, ਇਹ ਨੀਲੋਂ ਪੁਲ ਦੇ ਲਾਗ ਆ।
ਅੱਛਾ, ਨੇੜੇ ਹੀ ਪੈ ਜਾਂਦਾ ਨੀਲੋ। ਹਾਂ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ, ਸਰਕਾਰ?
ਹਾਂਜੀ।
ਕੋਈ ਆਇਆ ਉਰੇ ਹੁਣ ਤੁਹਾਡੀ ਸਾਰ ਲੈਣ, ਕੋਈ ਪਹੁੰਚੇ,
ਨਹੀਂ, ਇੱਥੇ ਕੋਈ ਸਾਨੂੰ ਕੋਈ ਕਿਸੇ ਨੇ ਪੁੱਛਿਆ ਨਹੀਂ ਆ ਕੇ, ਨਾ ਨਾ ਕੋਈ ਨਹੀਂ ਸਰ ਆਇਆ ਹੈਗਾ, ਕੋਈ ਨਹੀਂ ਆਇਆ, ਕੋਈ ਨਹੀਂ ਪਹੁੰਚਿਆ।
ਕੋਈ ਬਿਜਲੀ ਵਾਲਾ ਅਧਿਕਾਰੀ, ਕੋਈ ਮੁਲਾਜ਼ਮ, ਕੋਈ ਬਿਜਲੀ ਦਾ ਕੋਈ ਨਹੀਂ ਪਹੁੰਚਿਆ? ਹਾਂ, ਤਾਂ ਬਿਲਕੁਲ ਅਸੀਂ ਗੱਲਬਾਤ ਕੀਤੀ ਹੈ ਤਾਂ ਬਾਪੂ ਜੀ ਉਹਨਾਂ ਦੇ ਨਾਲ ਵੀ। ਤਾਂ ਦੇਖ ਸਕਦੇ ਹੋ ਤੁਸੀਂ ਇੱਧਰ, ਤੁਹਾਨੂੰ ਦਿਖਾ ਦਿੰਨੇ ਹਾਂ ਅਸੀਂ ਇੱਕ ਵਾਰ ਕਿ ਉਸ ਗੱਡੀ ਦੇ ਵਿੱਚ ਬਾਪੂ ਜੀ ਹੋਣੀ ਫਰੂਟ ਵੇਚਦੇ ਸੀਗੇ। ਉਰੇ ਜੇਸੀਬੀ ਜ਼ਰੂਰ ਹੁਣ ਆ ਗਈ ਹੋਈ ਹੈ। ਨੁਕਸਾਨ ਹੈ ਜਿਹੜਾ ਹੋਇਆ ਹੈ ਕਾਫੀ। ਇਹ ਫਰੂਟ ਹੈ ਜਿਹੜਾ ਇਸ ਗੱਡੀ ਦੇ ਵਿੱਚ ਫਰੂਟ ਜਿਹੜਾ ਹੈ ਵੇਚਿਆ ਜਾਂਦਾ ਸੀ ਬਾਪੂ ਜੀ ਉਹਨਾਂ ਦੇ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ, ਕਿੰਨੀਆਂ ਬੇਹੱਦ ਖਤਰਨਾਕ ਤਸਵੀਰਾਂ ਨੇ ਇਹ। ਬਜ਼ੁਰਗ ਤੁਹਾਨੂੰ ਦੱਸਿਆ ਉਹਨਾਂ ਨੇ, ਇੱਕ ਗਰੀਬ ਪਰਿਵਾਰ ਹੈ ਜਿਹੜਾ ਵਿਚਾਰਾ ਦੂਰੋਂ ਆ ਕੇ ਫਰੂਟ ਦਾ ਕੰਮ ਕਰਦਾ ਸੀ ਮਾਛੀਵਾੜਾ ਸਾਹਿਬ ਦੇ ਵਿੱਚ। ਉਹਨਾਂ ਦਾ ਇਹ ਕਹਿਣਾ ਕਿ ਬੱਚੀ ਦਾ ਚਲੋ ਬਚਾਅ ਹੋ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮੇਰੀ ਕਿਸ਼ਤਾਂ ਦੇ ਉੱਤੇ ਗੱਡੀ ਲਿੱਤੀ ਹੋਈ ਸੀ, ਗੱਡੀ ਦਾ ਜਿਹੜਾ ਨੁਕਸਾਨ ਹੈ ਉਹ ਬਿਲਕੁਲ ਹੋ ਗਿਆ ਹੋਇਆ। ਤੁਸੀਂ ਦੇਖ ਲਓ ਇੱਕ ਵਾਰ ਆਪਣੀ ਸਕਰੀਨ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਉਹ ਖੰਭਾ, ਕੀ ਕਾਰਨ ਲੱਗਦਾ ਕਿ ਇੰਨੀ ਤੇਜ਼ ਹਨੇਰੀ ਆਈ ਕਿ ਕਿਤੇ ਨਾ ਕਿਤੇ ਜਾ ਕੇ ਪ੍ਰਸ਼ਾਸਨ ਦੀ ਇਹ ਲਾਪਰਵਾਹੀ ਹੈ ਜਾਂ ਬਿਜਲੀ ਮਹਿਕਮੇ ਵਾਲਿਆਂ ਦੀ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀਆਂ ਤਾਰਾਂ ਬਿਜਲੀ ਦੀਆਂ ਇਸ ਖੰਭੇ ਦੇ ਵਿੱਚ ਪਾਈਆਂ ਹੋਈਆਂ ਸੀਗੀਆਂ, ਜਿਸ ਕਰਕੇ ਨੁਕਸਾਨ ਹੋ ਗਿਆ, ਖੰਭਾ ਗੱਡੀ ਦੇ ਉੱਤੇ ਜਾ ਡਿੱਗਿਆ। ਤਾਂ ਗੱਡੀ ਜਿਹੜੀ ਹੈ ਉਹ ਤੁਹਾਨੂੰ ਇੱਕ ਵਾਰ ਦੁਬਾਰਾ ਤੋਂ ਅਸੀਂ ਸਾਈਡ ਤੋਂ ਦਿਖਾ ਦਿੰਦੇ ਹਾਂ ਕਿ ਖਤਮ ਹੋ ਚੁੱਕੀ ਹੈ ਬਿਲਕੁਲ, ਕਿ ਕਿਸ ਤਰ੍ਹਾਂ ਜਿਹੜਾ ਨੁਕਸਾਨ ਹੋਇਆ। ਫਰੂਟ ਦੀ ਜਿਹੜੀ ਹੈ, ਫਰੂਟ ਇਸ ਗੱਡੀ ਦੇ ਉੱਤੇ ਲਗਾਇਆ ਜਾਂਦਾ ਸੀਗਾ। ਤੁਹਾਨੂੰ ਨੇੜਿਓਂ ਕੋਸ਼ਿਸ਼ ਕਰਦੇ ਆ ਉਹ ਗੱਡੀ ਦਿਖਾਉਣ ਦੀ ਕਿ ਕਿਸ ਤਰ੍ਹਾਂ ਇੱਕ ਗਰੀਬ ਦੀ ਜਿਹੜਾ ਕਿ ਫਰੂਟ ਦਾ ਕੰਮ ਕਰਦਾ ਸੀ, ਫਰੂਟ ਵੇਚਦਾ ਸੀਗਾ ਵਿਚਾਰਾ ਆ ਕੇ ਇੱਕ ਬਾਹਰਲੇ ਸ਼ਹਿਰ ਤੋਂ। ਤਾਂ ਇੱਥੇ ਦੋ ਗੱਡੀਆਂ ਖੜੀਆਂ ਹੁੰਦੀਆਂ ਨੇ, ਦੂਜੀ ਗੱਡੀ ਦਾ ਹਜੇ ਜੇ ਦੇਖੀਏ ਤਾਂ ਆਪਾਂ ਬਚਾਅ ਹੋ ਚੁੱਕਿਆ, ਕੋਈ ਜ਼ਿਆਦਾ ਉਹਦੇ ਨਹੀਂ ਲੱਗਿਆ, ਖੰਭੇ ਦੇ ਨਾਲ ਨੁਕਸਾਨ ਨਹੀਂ ਹੋਇਆ। ਪਰ ਇਸ ਗੱਡੀ ਦੇ ਉੱਤੇ, ਇਹ ਗੱਡੀ ਜਿਹੜੀ ਹੈ ਉਹਨਾਂ ਨੇ ਦੱਸਿਆ ਸਾਡੀ ਕਿਸ਼ਤਾਂ ਦੇ ਉੱਤੇ ਗੱਡੀ ਲਿੱਤੀ ਹੋਈ ਸੀ, ਪਰ ਫਿਰ ਵੀ ਇਸ ਗੱਡੀ ਦਾ ਨੁਕਸਾਨ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ। ਉਹਨਾਂ ਦਾ ਕਹਿਣਾ ਹਜੇ ਕਿਸ਼ਤਾਂ ਵੀ ਨਹੀਂ ਉਤਰੀਆਂ ਸੀ ਇਸ ਗੱਡੀ ਦੀਆਂ ਮੇਰੀ ਦੀਆਂ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਤੇਜ਼ ਹਨੇਰੀ ਜਿਹੜੀ ਹੈ ਰਾਤ ਨੂੰ ਚੱਲੀ ਸੀਗੀ, ਤੇਜ਼ ਹਵਾਵਾਂ ਚੱਲੀਆਂ ਸੀ। ਕਿਤੇ ਨਾ ਕਿਤੇ ਮੌਸਮ ਨੇ ਕਰਵਟ ਜ਼ਰੂਰ ਲਿੱਤੀ ਹੈ, ਉਹ ਇੱਕ ਸਾਈਡ ਤੇ ਹੈ, ਪਰ ਨੁਕਸਾਨ ਜਿਹੜਾ ਹੋ ਗਿਆ ਹੋਇਆ ਇੱਕ ਗਰੀਬ ਦਾ। ਗਰੀਬ ਨੇ ਆਪਣੀ ਕਿਸ਼ਤਾਂ ਦੇ ਉੱਤੇ ਗੱਡੀ ਲੈ ਕੇ ਫਰੂਟ ਦਾ ਕੰਮ ਜਿਹੜਾ ਚਲਾਇਆ ਹੋਇਆ ਸੀਗਾ। ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਗੱਡੀ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਕਿਸ ਤਰ੍ਹਾਂ ਖੰਭਾ ਗੱਡੀ ਦੇ ਉੱਤੇ ਡਿੱਗਦਾ ਹੈ, ਗੱਡੀ ਦਾ ਸ਼ੀਸ਼ਾ ਵੀ ਟੁੱਟ ਜਾਂਦਾ ਹੈ, ਬੋਨਟ ਤੱਕ ਟੁੱਟ ਜਾਂਦਾ ਹੈ, ਜਿਹੜੀ ਛੱਤ ਹੈ ਗੱਡੀ ਦੀ ਉਹ ਵੀ ਖਤਮ ਹੋ ਜਾਂਦੀ ਹੈ।
ਤਾਂ ਬਿਲਕੁਲ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਦਰਖਤ ਜਿਹੜਾ ਉਹ ਰੋਡ ਦੇ ਉੱਤੇ ਗਿਰ ਜਾਂਦਾ ਹੈ। ਬਿਲਕੁਲ ਉਸ ਦਰਖਤ ਦੀ ਵਜ੍ਹਾ ਕਰਕੇ ਜਿਹੜੇ ਸਾਰੇ ਖੰਭੇ ਟੁੱਟਦੇ ਗਏ, ਉਹ ਕਾਫੀ ਤਰ੍ਹਾਂ ਦਾ ਨੁਕਸਾਨ ਹੋਇਆ। ਉਹ ਗੱਡੀ ਉਹ ਖੰਭੇ ਦੇ ਹੇਠਾਂ ਦੱਬ ਹੋ ਗਈ, ਗਰੀਬ ਦੀ ਗੱਡੀ ਤੱਕ ਦਾ ਨੁਕਸਾਨ ਹੋ ਗਿਆ। ਬਾਈ ਹੋਣੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਇੱਥੇ ਨੇੜੇ ਤੇੜੇ ਹੀ ਦੁਕਾਨ ਜਾਂ ਘਰ ਹੈ। ਗੱਲਬਾਤ ਕਰ ਲੈਂਦੇ ਕਿ ਕਿਸ ਤਰ੍ਹਾਂ ਇਹ ਸਭ ਕੁਝ ਹੈ। ਬਾਈ ਜੀ, ਉਰੇ ਹੀ ਰਹਿੰਦੇ ਹੋ ਕਿਤੇ ਨਜ਼ਦੀਕ ਹੀ ਤੁਸੀਂ?
ਹਾਂਜੀ, ਆਪਣਾ ਨਾਲੇ ਘਰ ਹੈ ਜੀ ਇੱਥੇ।
ਇਹ ਕਿਵੇਂ ਹੋਇਆ, ਕਿਵੇਂ ਸਭ ਕੁਝ ਜਦੋਂ?
ਇਹ ਇੱਕਦਮ ਹਨੇਰੀ ਆਈ ਆ, ਹਨੇਰੀ ਤੋਂ ਬਾਅਦ ਆ ਦਰਖਤ ਟੁੱਟਿਆ, ਉਹਦੇ ਨਾਲ ਟੁੱਟਣ ਨਾਲ ਹੀ ਸਾਰੇ ਖੰਭੇ ਖੁੰਭੇ ਟੁੱਟੇ ਗਏ।
ਕੋਈ ਜਾਨੀ ਮਾਨੀ ਨੁਕਸਾਨ ਇਹਦੇ ਨਾਲ ਇਸ
ਮਾਲੀ ਨੁਕਸਾਨ ਤਾਂ ਹੋਇਆ ਪਰ ਜਾਨੀ ਨਹੀਂ ਹੋਇਆ ਕੋਈ।
ਜਾਨੀ ਬਚਾ ਰਹਿ ਗਿਆ ਕੁਝ?
ਹਾਂਜੀ, ਬਚਾ ਰਹਿ ਗਿਆ ਜੀ।
ਜਦੋਂ ਇਹ ਦਰਖਤ ਗਿਰਿਆ ਕਿਵੇਂ, ਕੋਈ ਗੱਡੀ ਗੁੱਡੀ ਤਾਂ ਨਹੀਂ ਨੀਚੇ ਆ ਗਈ ਜਾਂ ਮੋਟਰਸਾਈਕਲ ਕੁਛ ਅਜਿਹਾ?
ਨਹੀਂ, ਗੱਡੀ ਤਾਂ ਕੋਈ ਨਹੀਂ, ਇੱਕ ਅੱਧਾ ਮੋਟਰਸਾਈਕਲ ਸ਼ਾਇਦ ਆਇਆ ਵਾ।
ਹਾਂ, ਉਹਦੇ ਵਿੱਚ ਕੋਈ ਉੱਤੇ ਸੀਗਾ ਮੋਟਰਸਾਈਕਲ ਦੇ ਉਸ ਹਾਂ।
ਨਹੀਂ, ਉਹ ਬਚਾਅ ਹੋ ਗਿਆ ਜੀ।
ਕੀ ਲੱਗਦਾ ਕਿਵੇਂ ਕੁਦਰਤੀ ਕਹਿਰ ਹੋਇਆ, ਜਿਵੇਂ ਹਨੇਰੀ ਤੂਫਾਨ ਝੱਖੜ ਚੱਲਿਆ, ਜਾਂ ਕੋਈ ਹੋਰ ਵਜ੍ਹਾ ਲੱਗਦੀ ਹੈ ਕਿ ਉਸ ਕਰਕੇ ਨੁਕਸਾਨ ਜ਼ਿਆਦਾ?
ਨਹੀਂ, ਇਹ ਕੁਦਰਤੀ ਕਹਿਰ ਆ ਜੀ, ਬਾਕੀ ਕੋਈ ਆਮ ਪਬਲਿਕ ਵਾਲਾ ਤਾਂ ਕੋਈ ਹੈ ਨਹੀਂ।
ਇੱਕ ਅਸੀਂ ਉਹ ਗੱਡੀ ਦੇਖ ਰਹੇ ਸੀਗੇ, ਫਰੂਟ ਦੀ ਜਿਹੜੀ ਗੱਡੀ, ਉਹਦਾ ਵੀ ਕਾਫੀ ਨੁਕਸਾਨ, ਉਹਦੇ 'ਚ ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ?
ਨਹੀਂ, ਉਹ ਮਾਲੀ ਨੁਕਸਾਨ ਹੋਇਆ, ਜਾਨੀ ਕੋਈ ਨਹੀਂ ਹੋਇਆ।
ਜਾਨੀ ਬਚਾਅ
ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ ਜੀ।
ਤਾਂ ਬਿਲਕੁਲ ਅਸੀਂ ਗੱਲਬਾਤ ਕੀਤੀ ਹੈ ਬਾਈ ਉਹਨਾਂ ਦੇ ਨਾਲ ਵੀ। ਬਾਈ ਉਹਨਾਂ ਦਾ ਇਹ ਕਹਿਣਾ ਕਿ ਜਾਨੀ ਨੁਕਸਾਨ ਤੋਂ ਜ਼ਰੂਰ ਬਚਾ ਰਹਿ ਚੁੱਕਿਆ, ਪਰ ਮਾਲੀ ਨੁਕਸਾਨ ਤੁਸੀਂ ਦੇਖ ਸਕਦੇ ਹੋ। ਫਿਰ ਵੀ ਇੱਕ ਮੋਟਰਸਾਈਕਲ ਵੀ ਤੁਹਾਨੂੰ ਅਸੀਂ ਦਿਖਾਇਆ ਪਿੱਛੇ ਕਿ ਉਹ ਵੀ ਜਿਹੜਾ ਬਿਲਕੁਲ ਦੱਬ ਹੋ ਗਿਆ ਸੀਗਾ ਖੰਭਿਆਂ ਦੇ ਹੇਠਾਂ ਆ ਕੇ। ਇੱਕ ਫਰੂਟ ਦੀ ਜਿਹੜੀ ਕੇਲਿਆਂ ਦੀ ਗੱਡੀ ਲਗਾਈ ਜਾਂਦੀ ਸੀ, ਉੱਥੇ ਫਰੂਟ ਵੇਚਿਆ ਜਾਂਦਾ ਸੀ ਇੱਕ ਗਰੀਬ ਦੇ ਵੱਲੋਂ। ਉਹਨੇ ਦੱਸਿਆ ਕਿ ਉਹਦੀਆਂ ਕਿਸ਼ਤਾਂ ਵੀ ਹਜੇ ਪੂਰੀਆਂ ਜਿਹੜੀਆਂ ਨੇ ਨਹੀਂ ਹੋਈਆਂ ਸੀਗੀਆਂ, ਪਰ ਉਹ ਵੀ ਜਿਹੜੀ ਆ ਗੱਡੀ ਉਹਨਾਂ ਦੀ ਬਿਲਕੁਲ ਖਤਮ ਹੋ ਚੁੱਕੀ ਹੈ। ਬੇਸ਼ੱਕ ਮੌਕੇ ਦੇ ਉੱਤੇ ਆ ਕੇ ਹਾਈਡਰਾ ਵਗੈਰਾ ਜਿਹੜੀ ਆ, ਜੇਸੀਬੀਆਂ ਵਗੈਰਾ ਉਹਨਾਂ ਨੇ ਮੰਗਵਾ ਲਈ ਸੀ, ਉਥੋਂ ਜਿਹੜਾ ਸਾਈਡ ਤੇ ਕਰਨ ਦਾ ਹੈਗਾ ਸਿਸਟਮ ਉਹ ਜ਼ਰੂਰ ਸਾਈਡ ਤੇ ਕੀਤੇ ਜਾ ਰਿਹਾ। ਹੁਣ ਇਹ ਦਰਖਤ ਦੀ ਵਜ੍ਹਾ ਕਰਕੇ ਹੀ ਜਿਹੜਾ ਜ਼ਿਆਦਾ ਦੱਸਿਆ ਜਾ ਰਿਹਾ ਕਿ ਨੁਕਸਾਨ ਹੋਇਆ। ਹੁਣ ਕੁਦਰਤੀ ਆਫਤ ਹੈ ਜਿਹੜੀ ਉਹ ਆਈ ਹੈ, ਹਨੇਰੀ ਆਈ ਹੈ, ਸਾਰੇ ਪਾਸੇ ਝੱਖੜ ਤੂਫਾਨ ਜਿਹੜਾ ਆਇਆ, ਜਿਸ ਦੀ ਵਜ੍ਹਾ ਕਰਕੇ ਕਾਫੀ ਤਰ੍ਹਾਂ ਦਾ ਨੁਕਸਾਨ ਹੈ ਜਿਹੜਾ ਹੋ ਗਿਆ ਹੋਇਆ। ਪਰ ਫਿਰ ਵੀ ਇਹ ਹੋਇਆ ਕਿ ਕਿਸੇ ਦੀ ਜਾਨ ਦਾ ਜਿਹੜਾ ਜਾਨ ਦਾ ਨੁਕਸਾਨ ਨਹੀਂ ਹੋਇਆ, ਬਚਾਅ ਰਹਿ ਗਿਆ ਹੋਇਆ, ਤਾਂ ਵੀ ਇਹ ਵੀ ਬਹੁਤ ਵਧੀਆ ਗੱਲ ਹੈ ਕਿ ਕਿਸੇ ਦੀ ਜਾਨੀ ਕੋਈ ਵੀ ਨੁਕਸਾਨ ਹੈ ਜਿਹੜਾ ਨਹੀਂ ਹੋਇਆ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।